ਸਤਿ ਸ੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ P B ਇਕਾਨਵੇਂ ਨਿਊਜ਼ ਚੌਵੀ। ਹਾਲ ਹੀ ਵਿੱਚ ਪੱਤਰਕਾਰ ਅਨਿਲ ਸੌਦਾ ਅਤੇ ਪੱਤਰਕਾਰ ਅਸ਼ੋਕ ਭਾਟੀਆ ਔਫ਼ ਸੋਨੂ ਭਾਟੀਆ ਦੇ ਵਿਚਕਾਰ ਹੋਈ ਗਲਤਫ਼ਹਮੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਸਨ। ਇਸ ਮਾਮਲੇ ਤੇ ਅੱਜ P B ਇਕਾਨਵੇਂ ਨਿਊਜ਼ ਚੌਵੀ ਵੱਲੋਂ ਪੂਰਾ ਸਪਸ਼ਟੀਕਰਨ ਦਿੱਤਾ ਗਿਆ ਹੈ। ਦੋਵੇਂ ਪੱਖਾਂ ਨੇ ਮੀਡੀਆ ਸਾਹਮਣੇ ਆ ਕੇ ਸਾਫ਼ ਕੀਤਾ ਕਿ ਇਹ ਸਿਰਫ ਇੱਕ ਮਿਸਅੰਡਰਸਟੈਂਡਿੰਗ ਸੀ, ਕਿਸੇ ਵੀ ਤਰ੍ਹਾਂ ਦੀ ਰੰਜਿਸ਼ ਜਾਂ ਵਿਵਾਦ ਨਹੀਂ ਹੈ। ਦੋਵੇਂ ਪੱਖਾਂ ਨੇ ਇੱਕ ਦੂਜੇ ਪ੍ਰਤੀ ਆਦਰ ਤੇ ਸਤਿਕਾਰ ਪ੍ਰਗਟਾਇਆ ਅਤੇ ਭਵਿੱਖ ਵਿੱਚ ਮਿਲਜੁਲ ਕੇ ਕੰਮ ਕਰਨ ਦੀ ਗੱਲ ਕਹੀ। P B ਇਕਾਨਵੇਂ ਨਿਊਜ਼ ਚੌਵੀ ਵੱਲੋਂ ਦਰਸ਼ਕਾਂ ਨੂੰ ਇਹ ਸੰਦੇਸ਼ ਕਿ ਗਲਤਫ਼ਹਮੀਆਂ ਨੂੰ ਗੱਲਬਾਤ ਨਾਲ ਸੁਲਝਾਉਣਾ ਸਭ ਤੋਂ ਵਧੀਆ ਰਾਹ ਹੈ। ਅਜਿਹੇ ਸਪਸ਼ਟੀਕਰਨ ਸਾਡੇ ਸਮਾਜ ਵਿੱਚ ਏਕਤਾ ਤੇ ਭਰੋਸੇ ਨੂੰ ਮਜ਼ਬੂਤ ਕਰਦੇ ਹਨ।
ਕੀ ਮੈਟਰ ਹੋਇਆ?
ਭਾਜੀ, ਸਾਨੂੰ ਲੜਾਉਣ ਵਾਲੀ ਤਾਂ ਬਹੁਤ ਦੁਨੀਆ। ਪਹਿਲਾਂ ਤਾਂ ਮੈਂ ਆਪਣੇ ਭਰਾਵਾਂ ਦਾ, ਮੇਰੇ ਭਾਈਚਾਰਾ, ਪੱਤਰਕਾਰ ਭਾਈਚਾਰੇ ਨੂੰ, ਸਾਰੇ ਨੂੰ, ਆਲ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਪੁਰਬ ਆ, ਬਾਬੇ ਨਾਨਕ ਦਾ ਜਨਮ ਦਿਨ ਆ। ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦਾ ਨਨਕਾਰ ਦਾ। ਮੇਰੇ ਗੁਰੂ ਨੇ, ਪਹਿਲੀ ਪਾਤਸ਼ਾਹੀ ਨੇ। ਕੁਛ ਸਾਨੂੰ ਕਿਸੇ ਬੰਦਿਆਂ ਨੇ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਮੇਰੇ ਭਰਾ ਨੇ ਅਨਿਲ ਸੌਦਾ ਜੀ, ਇਹਨਾਂ ਦੇ ਖਿਲਾਫ ਮੈਨੂੰ ਗਲਤਫਹਿਮੀਆਂ ਪਾਈਆਂ ਗਈਆਂ, ਮੈਨੂੰ ਮੇਰੇ ਖਿਲਾਫ ਇਹਨਾਂ ਦੇ ਦਿਲ ਦੇ ਵਿੱਚ ਗਲਤਫਹਿਮੀਆਂ ਪਾਈਆਂ ਗਈਆਂ। ਅਸੀਂ ਇਹਨਾਂ ਚੀਜ਼ਾਂ ਤੋਂ ਅੱਜ ਸਾਡਾ ਨਿਪਟਾਰਾ ਹੋ ਚੁੱਕਿਆ ਵਾ। ਅਸੀਂ ਬੈਠੇ ਆ, ਭਾਈਚਾਰੇ ਦੇ ਵਿੱਚ ਬੈਠੇ ਆ, ਦੋਸਤਾਂ ਦੇ ਵਿੱਚ ਬੈਠੇ ਆ, ਭਰਾਵਾਂ ਦੇ ਵਿੱਚ ਬੈਠੇ ਆ। ਸਾਡਾ
ਇੱਕ ਨਾ ਤੁਹਾਡੀ ਇੱਕ ਵੀਡੀਓ, ਕੀ ਕਹਿੰਦੇ ਨੇ, ਅਨਿਲ ਸੌਦਾ ਜੀ ਦੀ ਪ੍ਰਕਾਸ਼ਿਤ ਹੋਈ ਹੈ ਕਿਸੇ ਚੈਨਲ ਦੇ ਉੱਤੇ।
ਹਾਂਜੀ। ਹਾਂਜੀ ਹਾਂਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਉਹ ਮੇਰਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਨਾ ਮੇਰੇ ਚੈਨਲ ਦੇ ਉੱਤੇ ਚੜੀ ਆ ਤੇ ਨਾ ਮੈਂ ਚੜਾਈ ਆ। ਤੇ ਮੇਰਾ ਉਹ ਉਹ ਹਾਂ, ਮੈਂ ਐਕਸੈਪਟ ਕਰਦਾ, ਉਹ ਗਰੁੱਪਾਂ ਦੇ ਵਿੱਚ ਆਈ ਸੀ, ਗਰੁੱਪਾਂ ਦੇ ਵਿੱਚ ਸ਼ੇਅਰ ਹੋਈ ਆ। ਬਾਕੀ ਉਹ ਵੀਡੀਓ ਮੇਰੇ ਵੱਡੇ ਦੀ ਆ, ਇਹ ਮੈਨੂੰ ਨਹੀਂ ਪਤਾ ਵੀ ਉਹ ਵੀਡੀਓ ਕਿਹੜੇ। ਉਹਦੇ ਵਿੱਚ ਮੇਰੇ ਸਮੇਤ ਜਿਹੜੇ ਮੇਰੇ ਯਾਰ ਦੋਸਤ ਨੇ, ਅਸੀਂ ਵੱਡੇ ਪਾਰਟੀ ਰਿਸਪੈਕਟ ਕਰਨ ਗਏ ਸੀ। ਉਹਦੇ ਵਿੱਚ ਕੋਈ ਹੋਰ ਵੀ ਬੰਦੇ ਸੀ, ਉਹਨਾਂ ਦੇ ਵਿੱਚੋਂ ਹੋ ਸਕਦਾ ਵੀ ਕਿਸੇ ਬੰਦੇ ਨੇ ਵੀਡੀਓ ਲੀਕ ਕੀਤੀ ਹੋਵੇ, ਪਰ ਅਸੀਂ ਸਾਡਾ ਕੋਈ ਲੈਣ ਦੇਣ ਨਹੀਂ, ਸਾਡੇ ਅਸੀਂ ਇੰਜੋਏ ਕਰਨ ਗਏ ਸੀ ਉਹਦੇ ਉੱਤੇ। ਤੇ ਭਾਜੀ ਉਹਨਾਂ ਨੇ ਉਦੋਂ ਇਹਨਾਂ ਦੀ ਤਬੀਅਤ ਵੀ ਢਿੱਲੀ ਸੀ, ਅਸੀਂ ਇਹਨਾਂ ਨਾਲ ਕਲੋਲ ਵੀ ਕੀਤਾ। ਇਹਨਾਂ ਨੂੰ ਸਵੀਮਿੰਗ, ਇਹਨਾਂ ਨੂੰ ਤੈਰਨਾ ਨਹੀਂ ਸੀ ਆਉਂਦਾ, ਇਹਨਾਂ ਨੂੰ ਸਵੀਮਿੰਗ ਪੂਲ ਦੇ ਵਿੱਚ ਅਸੀਂ ਅਮ, ਕਲੋਲ ਤੋਂ ਧੱਕਾ ਦੇਤਾ। ਜੇ ਉਦੋਂ ਹੀ ਕੋਈ ਸਾਡੇ ਦਿਲ ਦੇ ਵਿੱਚ ਗੱਲ ਹੁੰਦੀ ਵੀ ਅਸੀਂ ਇਹਨਾਂ ਨਾਲ ਰੰਜਿਸ਼ ਕੱਢਣੀ ਆ, ਵੀ ਅਸੀਂ ਕੱਢ ਲੈਂਦੇ, ਮੈਂ ਕੱਢ ਲੈਂਦਾ ਆਪਣੀ ਰੰਜਿਸ਼। ਪਰ ਫਿਰ ਵੀ ਮੇਰਾ ਇੱਕ ਭਰਾ ਵਾ, ਮੈਂ ਉਹਨੂੰ ਕਿਹਾ, ਜਦੋਂ ਇਹਨਾਂ ਨੇ ਦੋ ਵਾਰ ਪਲਟੀ ਪਾਣੀ ਦੇ ਵਿੱਚ ਖਾਧੀ, ਮੈਂ ਆਪਣੇ ਭਰਾ ਨੂੰ ਇਹ ਗੱਲ ਕਹੀ ਵੀ ਭਰਾ, ਇਹ ਆਪਣੇ ਤੋਂ ਗਲਤ ਕੰਮ ਹੋ ਗਿਆ, ਵੀ ਸੌਦਾ ਸਾਹਿਬ ਨੂੰ ਤੈਰਨਾ ਨਹੀਂ ਆਉਂਦਾ, ਵੀ ਇਹਨਾਂ ਨੂੰ ਬਾਹਰ ਕੱਢੋ। ਫਿਰ ਅਸੀਂ ਕੱਢਿਆ ਵੀ ਬਾਹਰ, ਇਹਨਾਂ ਨੂੰ ਬਿਠਾਇਆ ਵੀ, ਖਾਧਾ ਪੀਤਾ ਵੀ। ਚਲੋ ਅ, ਦੁਨੀਆ ਪਾਰਟੀ ਐਕਸੈਪਟ ਕਰਦੀ ਆ, ਮੇਰੀ ਵੱਡੇ ਪਾਰਟੀ ਸੀ, ਇਹ ਮੇਰੇ ਭਰਾਵਾਂ ਨੇ ਹੀ ਸਾਰਾ ਖਰਚਾ ਕੀਤਾ ਮੇਰੇ ਤੇ, ਮੈਨੂੰ ਘਰੋਂ ਚੱਕ ਕੇ ਲੈ ਗਏ ਤਿਆਰ ਕਰਕੇ। ਤੇ ਮੈਨੂੰ ਤਾਂ ਕੋਈ ਇੰਨਾ ਖਾਬ ਖਿਆਲ ਵੀ ਨਹੀਂ ਸੀ ਵੀ ਮੇਰੇ ਭਰਾ ਗੱਡੀਆਂ ਦੋ ਭਰ ਕੇ ਲੈ ਕੇ ਆ ਰਹੇ ਨੇ। ਮੈਨੂੰ ਬਹੁਤ ਮਾਣ ਆ ਆਪਣੇ ਭਰਾਵਾਂ ਤੇ, ਜਿਹੜੇ ਮੇਰੀ ਇੱਜ਼ਤ ਕਰਦੇ ਨੇ, ਮੇਰੀ ਚੰਗੀ ਛਵੀ ਬਣਾਈ ਆ। ਪਰ ਮੇਰੀ ਛਵੀ ਖਰਾਬ ਕਰਨ ਦੀ ਥੋੜੀ ਜਿਹੀ ਵਿੱਚੋਂ ਕਿਸੇ ਮੇਰੇ ਲਾਗ ਡਾਟ ਵਾਲੇ ਨੇ ਖੁੰਦਕ ਕੱਢੀ ਆ ਮੇਰੇ ਨਾਲ। ਚਲੋ ਪ੍ਰਮਾਤਮਾ ਉਹਨੂੰ ਲੰਬੀ ਉਮਰ ਬਖਸ਼ੇ ਤੇ ਬੱਚਿਆਂ ਨੂੰ ਲੰਬੀ ਉਮਰ ਬਖਸ਼ੇ। ਅਨਿਲ ਸੌਦਾ ਜੀ ਬਹੁਤ ਵਧੀਆ ਬੰਦੇ ਨੇ, ਮੇਰੇ ਨਾਲ ਭਰਾਵਾਂ ਵਾਲੀ ਇਹਨਾਂ ਨਾਲ ਉੱਠਣ ਬੈਠਣਾ, ਮੈਂ ਇਹਨਾਂ ਤੇ ਬਹੁਤ ਵਿਸ਼ਵਾਸ ਕਰਦਾ, ਮੇਰੇ ਤੇ ਬਹੁਤ ਵਿਸ਼ਵਾਸ ਕਰਦੇ ਨੇ। ਅਸੀਂ ਇਕੱਠੇ ਰੋਟੀ ਵੀ ਖਾਧੀ ਆ, ਇਕੱਠੇ ਬਹਿੰਦੇ ਉੱਠਦੇ ਵੀ ਆ। ਬਸ ਇੰਨੀ ਗੱਲ ਕਹਿਣਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅਨਿਲ ਸੌਦਾ ਜੀ, ਤੁਹਾਡੀ ਇੱਕ ਵੀਡੀਓ ਪ੍ਰਕਾਸ਼ਿਤ ਹੋ ਰਹੀ ਹੈ ਕਿਸੇ ਚੈਨਲ ਦੇ ਉੱਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੂੰ ਭਾਜੀ, ਜਿਹੜੀ ਉਹ ਵੀਡੀਓ ਆ, ਉਹ ਮੈਨੂੰ ਤਾਂ ਪਤਾ ਨਹੀਂ ਵੀ ਕਿਹਨੇ ਬਣਾਈ ਆ, ਠੀਕ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿਹੜਾ ਐਲੀਗੇਸ਼ਨ ਭਾਜੀ ਤੇ ਲੱਗਿਆ ਵਾ, ਠੀਕ ਹੈ, ਉਹ ਗਲਤ ਹੈ। ਉਸ ਬੰਦੇ ਨੇ ਵੀ ਕਿਸੇ ਹੋਰ ਦੀ ਚੱਕ ਦੇ ਵਿੱਚ ਆ ਕੇ ਇਹ ਕੰਮ ਕੀਤਾ। ਅਸੀਂ ਜਦੋਂ ਬਿਠਾ ਕੇ ਉਹ ਕੰਪਰੋਮਾਈਜ਼ ਕਰਾਤਾ ਸੀ, ਉਹ ਮੈਟਰ ਦੇ ਵਿੱਚ ਉਸ ਬੰਦੇ ਨੂੰ ਕਲੀਅਰ ਕਰਾਤਾ ਸੀ, ਜਿਹੜੇ ਬੰਦੇ ਨੇ ਆ ਸਾਰਾ ਕੰਮ ਕੀਤਾ ਵਾ, ਕਿ ਵੀ ਤੇਰਾ ਕੋਈ ਲੈਣ ਦੇਣ ਨਹੀਂ ਹੈਗਾ, ਇਹਨਾਂ ਦਾ ਕੋਈ ਰੋਲ ਨਹੀਂ ਹੈਗਾ, ਜਿਹੜੇ ਬੰਦੇ ਦਾ ਰੋਲ ਹੈ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਤੇਰਾ ਨਿਪਟਾਉਂਦੇ ਆ। ਬਟ ਕੁਝ ਰਾਜਨੀਤਿਕ ਲੋਕ ਇਦਾਂ ਦੇ ਹੈਗੇ ਨੇ ਤੇ ਕੁਝ ਪੱਤਰਕਾਰ ਭਾਈਚਾਰੇ ਦੇ ਤਾਂ ਸਾਡੇ ਭਰਾ ਨੇ ਜੀ, ਉਹਨਾਂ ਨੂੰ ਤਾਂ ਵੈਸੇ ਹੀ ਇਹ ਲੋਕ ਇਹ ਗਲਤ ਯੂਜ਼ ਕਰ ਲੈਂਦੇ ਨੇ। ਇਹ ਰਾਜਨੀਤਿਕ ਲੋਕਾਂ ਦੀ ਸਾਜ਼ਿਸ਼ ਆ, ਜਿਨ੍ਹਾਂ ਨੇ ਉਹ ਸਾਰਾ ਕੁਝ ਇਹਨਾਂ ਦੇ ਅਗੇਂਸਟ ਕਰਵਾਤਾ, ਵਿੱਚ ਮੈਨੂੰ ਬਦਨਾਮ ਕਰਤਾ। ਸੋਨੂ ਭਾਟੀਆ ਮੇਰਾ ਭਰਾ ਬਹੁਤ ਵਧੀਆ ਪੱਤਰਕਾਰ ਆ, ਬਹੁਤ ਵਧੀਆ ਮਿਲਣਸਾਰ ਵਾਲਾ ਬੰਦਾ ਵਾ, ਹਰੇਕ ਨਾਲ ਰਲ ਮਿਲ ਕੇ ਰਹਿੰਦੇ ਆ। ਮੈਂ ਵੀਰੇ ਇਹੀ ਕੁਝ ਕਹਿਣਾ, ਇਹਦੇ ਵਿੱਚ ਕੋਈ ਗਲਤੀ ਨਹੀਂ ਮੇਰੇ ਭਰਾ ਦੀ। ਸਾਡੀ ਆਪਸ 'ਚ ਭਰਾ ਨੇ, ਯਾਰੀ ਪੱਕੀ ਆ, ਜਿੱਦਾਂ ਮਰਜ਼ੀ ਲੋਕੀ ਲਾਈ ਜਾਣ, ਉਹ ਵੀ ਰਾਜੀ ਰਹਿਣ।
ਕਿਸ ਮੈਟਰ 'ਚ ਕਹਿ ਰਹੇ ਹੋ ਤੁਸੀਂ ਵੀ ਇਹ ਜੋ ਇਹਨਾਂ ਤੇ ਪਰਚਾ?
ਭਾਜੀ, ਜਿਹੜਾ ਇਹਨਾਂ ਦੇ ਅਗੇਂਸਟ ਇੱਕ ਐਫ ਆਈ ਆਰ ਹੋਈ ਹੈ ਨਾ, ਉਹ ਇਹਨਾਂ ਨੂੰ ਫਸਾਇਆ ਗਿਆ ਵਾ। ਇਹਨਾਂ ਦਾ ਰੋਲ ਸਿਰਫ ਇੰਨਾ ਕਿ ਇਹਨੇ ਉਹ ਬੰਦਾ ਮਿਲਾਤਾ। ਮਿਲਾਨ ਵਾਲਾ ਗਲਤੀ ਤਾਂ ਨਹੀਂ ਕਰ ਗਿਆ। ਮੈਂ ਕਿਸੇ ਬੰਦੇ ਨੂੰ ਬੱਸ 'ਚ ਬਿਠਾ ਦੇਵਾਂ, ਅੱਗੇ ਜਾ ਕੇ ਐਕਸੀਡੈਂਟ ਹੋ ਜਾਵੇ, ਇਹ ਗਲਤੀ ਮੇਰੀ ਤਾਂ ਨਹੀਂ ਕਿ ਮੈਂ ਉਹਨਾਂ ਨੂੰ ਬਿਠਾਤਾ ਬੱਸ 'ਚ ਭਾਈ, ਡਰਾਈਵਰ ਦੀ ਗਲਤੀ ਹੈ ਨਾ ਜੀ। ਉਹ ਆਹ ਚੀਜ਼ ਹੋਈ ਆ ਭਾਜੀ।
ਸਰ, ਮੈਂ ਤੁਹਾਡੇ ਤੋਂ ਇਹ ਪੁੱਛ ਰਿਹਾ ਵਾਂ ਵੀ ਕਿ ਜਿਹੜੀ ਤੁਹਾਡੀ ਇੱਕ ਵੀਡੀਓ ਪ੍ਰਕਾਸ਼ਿਤ ਹੋ ਰਹੀ ਹੈ
ਜੀ ਹਾਂ ਸਰ, ਮੈਂ ਮੈਂ ਉਹ ਵੀਡੀਓ ਤਾਂ ਮੈਂ ਦੱਸਦਾ ਜੀ, ਜਿਹੜੀ ਉਹ ਵੀਡੀਓ ਉਸ ਬੰਦੇ ਨੇ ਬਣਾਈ ਸੀ, ਉਹ ਮੈਂ ਹੀ ਬਣਾਈ ਸੀ, ਬਟ ਮੈਂ ਅੱਗੇ ਕਿਸੇ ਨੂੰ ਨਹੀਂ ਭੇਜੀ, ਉਹ ਆਪਣੇ ਕੋਲ ਰੱਖੀ। ਉਸ ਬੰਦੇ ਨੇ ਮੇਰੇ ਫੋਨ ਤੋਂ ਆਪਣੇ ਫੋਨ 'ਚੋਂ WhatsApp ਕਰ ਲਈ ਤੇ ਸ਼ਰਾਰਤੀ ਤੱਤਵਾਂ ਨੇ ਅੱਗੇ ਉਹ ਭੇਜਤੀ, ਪਰ ਮੈਂ ਉਸ ਟਾਈਮ ਡਿਲੀਟ ਕਰਤੀ ਸੀ। ਉਸ ਟਾਈਮ ਮੈਂ ਨਹੀਂ ਕੀਤੀ ਸੀ, ਮੈਂ ਬਾਅਦ ਚ ਡਿਲੀਟ ਕੀਤੀ ਸੀ ਭਾਜੀ। ਉਹਦੇ ਵਿੱਚ ਇਹਨਾਂ ਦਾ ਕੋਈ ਰੋਲ ਨਹੀਂ। ਬਾਕੀ ਮੈਂ ਗੱਲ ਤੁਹਾਨੂੰ ਸਾਰੀ ਪਹਿਲਾਂ ਕਲੀਅਰ ਕਰ ਚੁੱਕਿਆ
ਭਾਜੀ, ਜਿਹੜੀ ਤੁਹਾਡੀ ਇੱਕ ਵੀਡੀਓ ਪ੍ਰਕਾਸ਼ਿਤ ਹੋ ਰਹੀ ਹੈ ਇੱਕ ਚੈਨਲ ਦੇ ਉੱਤੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਭਾਜੀ, ਜਿਹੜੀ ਉਹ ਵੀਡੀਓ ਆ ਨਾ, ਮੇਰੇ ਭਰਾ ਬਰਥਡੇ ਸੀਗਾ, ਅਸੀਂ ਸਾਰੇ ਭਰਾਵਾਂ ਨੇ ਇਕੱਠੇ ਪ੍ਰੋਗਰਾਮ ਬਣਾਇਆ, ਇਹਨਾਂ ਦੇ ਘਰੇ ਕੰਮ ਚੱਲਦਾ ਪਿਆ ਸੀ, ਇਹ ਘਰੇ ਸੀਗੇ। ਅਸੀਂ ਇਹਨਾਂ ਨੂੰ ਕਾਲ ਕੀਤੀ ਕਿ ਭਾਈ ਤੁਹਾਡਾ ਬਰਥਡੇ ਸੈਲੀਬ੍ਰੇਟ ਕਰਨਾ। ਅਸੀਂ ਇਹਨਾਂ ਨੂੰ ਘਰੋਂ ਲੈ ਕੇ ਗਏ ਆ, ਦੋਰਾਹੇ ਪੀ ਬੀ ਦਸ ਪੂਲ ਆ, ਅਸੀਂ ਉੱਥੇ ਗਏ। ਉੱਥੇ ਅਸੀਂ ਸਾਰਿਆਂ ਨੇ ਉੱਥੇ, ਮੈਨੂੰ ਤੈਰਨਾ ਨਹੀਂ ਆਉਂਦਾ, ਚਲੋ ਮੇਰੇ ਭਰਾਵਾਂ ਨੇ ਮਜ਼ਾਕ ਮਜ਼ਾਕ 'ਚ ਮੈਨੂੰ ਪੂਲ 'ਚ ਸੁੱਟਤਾ, ਠੀਕ ਆ। ਉਦੋਂ ਮੇਰੀ ਤਬੀਅਤ ਵੀ ਖਰਾਬ ਸੀ, ਉਹ ਹੋਣ ਦੀ ਵਜ੍ਹਾ ਨਾਲ ਇੱਕ ਤਾਂ ਮੈਨੂੰ ਤੈਰਨਾ ਨਹੀਂ, ਪਾਣੀ ਚੜ੍ਹ ਗਿਆ ਤੇ ਅਸੀਂ ਉੱਥੇ ਬਰਥਡੇ ਸੀਗਾ ਭਰਾ ਦਾ ਤੇ ਆਲਮੋਸਟ ਅਸੀਂ ਡਰਿੰਕ ਡਰੁੰਕ ਵੀ ਕੀਤੀ ਸੀ, ਤੇ ਮੈਂ ਉੱਥੇ ਮੈਨੂੰ ਜਾਂ ਕਹਿੰਦਾ ਨਸ਼ਾ ਕਹਿ ਲਓ ਜਾਂ ਮੈਂ ਤਬੀਅਤ ਖਰਾਬ ਕਰਕੇ ਕਹਿ ਲਓ, ਮੈਂ ਉੱਥੇ ਚੇਅਰ ਤੇ ਬੈਠਦਾ ਬੈਠਾ ਸੀਗਾ ਜੀ। ਉਹ ਕੁਛ ਭਰਾ ਦੇ ਤੋਂ ਮੈਨੂੰ ਨਿੰਬੂ ਪਾਣੀ ਪਿਲਾਇਆ, ਬਾਅਦ ਚ ਮੈਨੂੰ ਰੋਟੀ ਵੀ ਇਹਨਾਂ ਨੇ ਖਿਲਾਈ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ।
ਪਰ ਕੁਝ ਜਿਹੜੇ ਉੱਥੇ ਇਦਾਂ ਦੇ ਲੋਕ ਸੀਗੇ ਜਿਨ੍ਹਾਂ ਸਾਡੀ ਵੀਡੀਓ ਬਣਾ ਲਈ ਤੇ ਉਹਨਾਂ ਨੇ ਉਹਨੂੰ ਗਲਤ ਢੰਗ ਨਾਲ ਅੱਗੇ ਚਲਾਤਾ ਜੀ।
ਸਰ, ਉਸ ਵੀਡੀਓ ਦੇ ਵਿੱਚ ਠੇਕਾ ਵੀ ਪਿੱਛੇ ਨਜ਼ਰ ਆ ਰਿਹਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਦੱਸਦਾ ਰਿਹਾ ਜੀ, ਉਹ ਅ, ਪੂਲ ਹੈ ਜੀ, ਪੂਲ ਦੇ ਨਾਲ ਹੀ ਠੇਕਾ ਹੈ। ਹੁਣ ਮਿੱਤਰ ਸਾਰੇ ਇਕੱਠੇ ਗਏ ਆ, ਉੱਥੇ ਇੰਜੋਏ ਕਰਨ ਹੀ ਗਏ ਸੀ ਜੀ, ਬਰਥਡੇ ਮਨਾਉਣ ਗਏ ਸੀ ਪੂਲ।